ਕੁਝ ਵੀ ਚੱਕੋ ਉਣੰਜਾ ਰੁਪਏ ਦੇ ਵਿੱਚ, ਤੇ ਹੋਗਾ ਉਹ ਹੈਗਾ ਨੜਿੰਨਵੇਂ ਦੇ ਵਿੱਚ। ਵਿੱਚ ਵੀ buy one get one free. ਹਾਂ, ਕੋਕੋਨਟ ਵਾਟਰ ਜਿਹੜਾ ਆਹ ਦੇਖੋ ਤਾਂ ਸੰਗਤ ਜੀ, ਆਹ ਦੇਖੋ ਇੱਧਰ ਵੀ ਨਾ ਇਹਦੇ ਵਿੱਚ ਅਠਾਈ ਰੁਪਏ ਲੈਸ ਸਾਰੇ ਸਿੱਧੇ ਨਹੀਂ, ਪਚਾਨਵੇਂ ਰੁਪਏ ਲੈਸ ਆ।
Coconut water ਆ ਇੱਕ ਹਿਸਾਬ ਨਾਲ।
ਤਿੰਨ ਕਿੰਨੇ ਕਿੰਨੇ ਕੇ ਆ ਗਲਾਸ ਛੋਟੇ ਛੋਟੇ ਉੱਨੀ ਰੁਪਏ ਦਾ ਹੈ।
ਹਾਂ। ਹੂੰ
ਨਿੱਕੇ ਜਿਹੇ ਨਹੀਂ ਆ ਕੋਲੀ ਕਿੰਨੀ ਨਿੱਕੀ ਜੀ ਬਹੁਤ।
ਹੂੰ
ਤੇ ਆਹ ਦੇਖੋ ਛੋਟੇ ਜਿਹੇ ਨਾ ਗ੍ਰਾਈਂਡਰ ਜੇ, ਇਹ ਹੈਗਾ ਵਾ ਤੇਈ ਸੌ ਨੜਿਨਵੇਂ ਰੁਪਏ ਦੇ ਆ ਹੈ ਨੀ, ਠੀਕ ਆ। ਆ ਜੂਸਰ ਵਾਂਗੂ ਆ ਤੇ ਨੀ ਉਹਦੇ ਅਲੱਗ ਅਲੱਗ ਰੇਟ ਸਬਜ਼ੀਆਂ ਮਿਲੂਗੀਆਂ। ਦੇਖੋ ਬਨਾਨਾ ਵਗੈਰਾ ਔਰ ਫਰੂਟ ਵਗੈਰਾ ਅਲੱਗ ਅਲੱਗ ਰੇਟ ਕੇ ਸਾਰਿਆਂ ਦੇ। ਉਹ ਦੇਖੋ ਐ ਨੀ ਅੱਗੇ ਅੱਗੇ ਦੌੜੇ ਫਿਰਦੇ ਆ।
ਪੱਤੀ ਦੇ ਪੈਕਟ ਸਤਾਈ ਰੁਪਏ ਆਫ।
ਹਾਂ,
ਸਾਰੇ ਪਾਸੇ ਰਸ਼ ਹੀ ਰਸ਼, ਰਸ਼ ਹੀ ਰਸ਼, ਕਿਉਂਕਿ ਭੰਗੀ ਚੌਕ ਆਇਆ ਆ ਪਾਣੀ।
ਕਾਫੀ ਲੰਬੀ ਲਾਈਨ ਲੱਗੀ ਹੋਈ ਹੈ।
ਲਓ ਜੀ, ਅਸੀਂ ਆ ਗਏ ਹਾਂ ਕਚਹਿਰੀਆਂ ਰੋਡ, ਸੈਂਟਰਲ ਹਸਪੀਟਲ ਦੇ ਮੋਹਰੇ ਹੈਗਾ ਆ ਰਿਲਾਇੰਸ ਮਾਲ। ਤੇ ਸਾਰੇ ਬਿਸਕੁਟ ਆ buy one get one free, Dark Fantasy ਵੀ ਫ੍ਰੀ, ਥਰਟੀ ਥਰਟੀ ਨਾਈਨ।
ਬ੍ਰੇਕ
ਤੇ ਇੱਧਰ ਜੰਬੋ ਪੈਕ ਜਿੰਨੇ ਵੀ ਸਾਰੇ buy one get one free.
ਹਾਂ, ਅਲੱਗ ਅਲੱਗ ਰੇਟ ਆ। ਆ ਗ੍ਰੀਨ ਟੀ ਚ ਨੌ ਰੁਪਏ ਸੇਬ, ਇੱਕ ਸੌ ਇਕਹੱਤਰ ਰੁਪਏ ਦੀ। ਇਹ ਕਿਹਨਾਂ ਦੀ ਆ?
ਹਾਂ,
ਲਿਪਟਨ ਵਾਲਿਆਂ ਦੀ ਆ। ਹਾਂ, ਲਿਪਟਨ ਵਾਲਿਆਂ ਦੀ
ਤੇ ਸੱਤਰ ਰੁਪਏ ਲੈਸ। ਬਾਕੀ ਸਾਰੀਆਂ ਕੈਂਡੀਜ਼ ਲੱਗੀਆਂ ਹੋਈਆਂ, chips buy one get one free all, Bingo Bingo Mad Angle, Lay's, potato chips, Lay's, ਸਾਰੇ ਵੱਖਰੇ ਵੱਖਰੇ।
ਆ ਰਹੇ ਆ ਲੈ
ਸਰਗਮ ਕੀ ਲਿਆ? ਪ੍ਰੋਟੀਨ
ਪ੍ਰੋਟੀਨ ਇਹ ਹੈਗਾ ਵਾ ਉਦਾਂ। ਆ ਇਹ ਨਾ ਬੋਟਲ ਵੀ ਹੈ ਜਿਹੜੀ ਹੁੰਦੀ ਨੀ ਫ੍ਰੀ ਵਿੱਚ, ਸ਼ੇਕਰ ਵਾਲੀ ਜਿਹੜੀ ਹੁੰਦੀ ਆ।
ਸ਼ੇਕਰ।
ਇਹ ਕਿੰਨੇ? ਛੇ ਸੌ, ਅੱਛਾ ਸਤਾਹਠ ਰੁਪਏ ਲੈਸ ਹੋ ਗਏ ਨਾ ਇਹਦੇ ਵਿੱਚ ਨਾ, ਛੇ ਸੌ ਅੱਠ।
ਆ ਦੇਖਿਓ ਕਲਰ
ਹੂੰ, ਇਹਦਾ ਕੀ ਪ੍ਰਾਈਸ ਲਿਖਿਆ? ਨਿਧੀ ਨੂੰ ਪਸੰਦ ਆਇਆ ਯਾਰ, ਹਨਾ? ਕੀ ਪ੍ਰਾਈਸ ਉਹਨੇ ਤੇ ਲਿਖਿਆ ਨਹੀਂ ਮੈਂਸ਼ਨ ਪਿੱਛੇ ਹੋਣਾ, ਪਰ ਉਦਾਂ ਮੈਂਸ਼ਨ ਡੇਢ ਸੌ ਰੁਪਏ ਠੀਕ ਹੈ ਯਾਰ, ਮੈਂ ਕਹਿੰਦਾ ਹਨਾ।
ਦੇਖਿਓ, ਡੇਢ ਸੌ ਰੁਪਏ ਦੇ। ਤੇ ਆ ਪ੍ਰੋਟੀਨ ਬਾਰ ਤੇ ਤੁਸੀਂ ਚੁਤਾਲੀ ਚੁਤਾਲੀ ਰੁਪਏ ਲੈਸ ਤੁਹਾਨੂੰ।
ਹੂੰ ਹੂੰ
ਬਾਕੀ ਆ ਪਾਪੜ ਵਗੈਰਾ ਵੀ ਹੈ ਸਾਰੇ ਅਵੇਲੇਬਲ। ਇੱਧਰ ਆ ਭੁਜੀਏ ਤੇ ਵੀ ਸਾਰਿਆਂ ਤੇ ਪੱਚੀ ਰੁਪਏ ਆਫ, ਪੱਚੀ ਰੁਪਏ ਆਫ।
ਆਹ ਦੇਖੋ ਇੱਧਰ ਉਹੀ ਆ ਫੇਰ, ਆਹ ਫੇਰ ਉਹੀ ਉਹੀ ਗ੍ਰਾਈਂਡਰ ਜਿਹਾ ਇਹ।
ਕਾਫੀ ਬੀਟ।
ਹਾਂ, ਉਹ ਅਲੱਗ ਕੰਪਨੀ ਦਾ ਹੋ ਗਿਆ ਨਾ, ਹੈ ਨਾ?
ਹੂੰ ਕਿਲੋ ਤੁਸੀਂ ਭੁਜੀਆ ਲੈਂਦੇ ਆ ਤਾਂ ਤੁਹਾਨੂੰ ਸੌ ਰੁਪਈਆ ਲੈਸ ਹੋ ਜਾਂਦਾ ਇੱਕ ਹਿਸਾਬ ਨਾਲ।
ਹਾਂ, ਸਿੱਧੇ ਨਹੀਂ ਪਚਾਨਵੇਂ ਰੁਪਏ ਲੈਸ ਆ, ਤਿੰਨ ਸੌ ਇੱਕ ਰੁਪਏ ਦਾ, ਉਹਦਾ ਦੋ ਸੌ ਪੰਦਰਾਂ ਰੁਪਏ ਦਾ।
ਤਿੰਨ ਸੌ ਦਸ, ਤਿੰਨ ਸੌ ਦਸ ਰੁਪਏ ਦਾ, ਤੇ ਅਗਰ ਤੁਹਾਨੂੰ ਇੱਥੋਂ ਤੁਸੀਂ ਲੈਂਦੇ ਆ ਤਾਂ ਦੋ ਸੌ ਪੰਦਰਾਂ ਰੁਪਏ ਦਾ।
ਹਾਂ ਹਾਂ, ਆਲੂ ਭੁਜੀਆ ਸਾਰਿਆਂ ਤੇ ਇਹਦੇ ਚ ਪੱਚੀ ਪੱਚੀ ਰੁਪਏ ਲੈਸ ਆ।
ਸਾਰੇ ਆ ਵੱਖਰੇ ਵੱਖਰੇ, buy one get one free ਵੀ ਆ। ਦੇਖੋ
ਦੇਖੋ ਉੱਪਰ ਵਾਲੇ ਭੁਜੀਏ ਦੇ ਵਿੱਚ ਇਹ ਕਿੰਨੇ ਆ?
ਹਾਂ, ਕਿਸੇ 'ਚ ਪੱਚੀ ਆ, ਕਿਸੇ 'ਚ ਤੀਹ ਆ, ਕਿਸੇ 'ਚ ਬਾਏ ਵਨ ਗੈਟ ਵਨ ਆ।
ਇਹ ਚਾਰ ਸੌ ਗ੍ਰਾਮ ਵਾਲੇ ਆ।
ਸਾਰੇ ਪ੍ਰਾਈਜ਼ਸ ਤੇ ਹਰੇਕ ਤਰ੍ਹਾਂ ਦਾ ਉਹ ਲੱਗਾ ਆ।
ਇੱਧਰ ਮੈਂ ਤੁਹਾਨੂੰ ਦੱਸ ਹੀ ਦਿੱਤਾ।
ਆਹ ਦੇ ਵੀ ਆਹ ਚਿਪਸ diamond ਵਾਲਿਆਂ ਦੇ ਆ।
ਹੂੰ ਦੱਸਤਾ buy one get one.
ਹੂੰ ਇੱਕ ਨਾ ਇੱਕ ਫ੍ਰੀ ਵਿੱਚ ਵੀ buy one get one free. ਹਾਂ, ਕੋਕੋਨਟ ਵਾਟਰ ਜਿਹੜਾ ਆਹ ਦੇਖੋ ਤੇ ਸੰਗਤ ਜੀ, ਆਹ ਦੇਖੋ ਇੱਧਰ ਵੀ ਨਾ ਇਹਦੇ ਵਿੱਚ ਅਠਾਈ ਰੁਪਏ ਲੈਸ ਸਾਰੇ।
Coconut water ਆ।
ਹਾਂ, ਇਹ ਦੋ ਲੀਟਰ ਵਾਲੇ ਚ ਇੱਕ ਸੌ ਦੋ ਰੁਪਏ ਦੀ ਪੈਣੀ ਹੈ ਨੀ ਯਾਰ।
ਹੂੰ ਆਹ can ਤੇ ਆ ਕੈਨ, ਬਾਕੀ ਬਾਹਰ ਇਹਨਾਂ ਦੇ ਨਾਲੋਂ ਇੱਕ ਰੁਪਿਆ ਰੇਟ ਘੱਟ ਆ।
ਸਲਾਈਸ ਵਗੈਰਾ ਹੈਗੀਆਂ ਨਾ। ਹਾਂ, ਇੱਕ ਰੁਪਏ ਦਾ।
ਇਹਨਾਂ ਤੇ ਮਾਰਜਨ ਘੱਟ ਹੁੰਦਾ ਤਾਂ ਕਰਕੇ।
ਹਾਂ, ਇਹ 'ਚ ਤਿੰਨ ਰੁਪਏ ਰੇਟ ਘੱਟ ਆ।
ਹੂੰ
ਇਹ ਉਹਦਾ ਸੱਠ ਰੁਪਏ ਦਾ, ਇਹ ਸਤਵੰਜਾ ਰੁਪਏ ਦਾ ਪੈਣਾ ਕੈਨ ਵਾਲੇ। ਆਹ ਦੇਖੋ।
ਬਾਕੀ ਥੱਲੇ ਲਿਮਕਾ, ਕੋਕ, ਫੈਂਟਾ।
ਹੂੰ ਇਹ 'ਚ ਚਾਰ ਰੁਪਏ ਲੈ, ਚਾਰ ਰੁਪਏ ਲੈਸ, ਛੱਤੀ ਰੁਪਏ ਦੇ, ਚਾਲੀ ਰੁਪਏ ਬੋਤਲ ਲਿਮਕੇ ਦੀ। ਇਹ ਤੇ ਚਾਰ ਰੁਪਏ ਲੈਸ, ਛੱਤੀ ਰੁਪਏ ਦਾ ਪੈਣਾ।
ਹੂੰ
ਹੂੰ ਸਹੀ ਆ, ਠੀਕ ਹੈ ਨੀ।
ਇਹ ਤੇ ਤੇਤੀ ਪਰਸੈਂਟ ਆਫ ਆ ਰੀਅਲ ਫਰੂਟੀਆਂ ਤੇ।
ਹੂੰ ਸਹੀ ਆ।
ਬਾਕੀ ਅਸਲ ਵਿੱਚ ਜਿੰਨੇ ਜੂਸ ਆ ਸਾਰੇ buy one get one.
Buy one get one, ਉਹੀ ਇੱਕ ਲੀਟਰ ਦਾ ਪੈਣਾ ਸੱਤਰ ਰੁਪਏ ਦਾ ਪੈਣਾ ਹੈ ਨਾ, ਹਨਾ। ਉਹ ਦੇਖੋ, ਉਹ ਸਹੀ ਆ, ਨੈਚੁਰਲ ਵਾਲਿਆਂ ਦੇ ਆ।
ਹੂੰ ਦੋ। ਹੂੰ ਇਹ ਆ ਡੋਸਾ ਬੈਟਰ, ਇਹ ਹੈਗਾ ਆ ਉੱਤਪਮ, ਆ ਵੀ ਉੱਤਪਮ ਆ, ਇਡਲੀ ਆ, ਇਹ ਹੈਗਾ ਆ ਫਲੂਦਾ ਮਿਕਸ ਸੱਤੂ।
ਹਾਂ ਹਾਂ ਹੂੰ ਇਹਦਾ ਰੇਟ ਨਹੀਂ ਲਿਖਿਆ ਇੱਥੇ।
ਆ ਹੈਗੀ ਆ
ਇਹ ਕੀ ਆ?
ਪੋਹਾ।
ਪੋਹਾ।
ਹੂੰ ਇਹ ਹੈਗੀ ਆ ਮੂੰਗ ਦਾਲ, ਕਿੰਨੇ ਦੀ?
ਹੂੰ
ਤਰਾਨਵੇਂ ਰੁਪਈਏ ਦੀ।
ਹੂੰ ਇੱਕ ਕਿਲੋ ਸਹੀ ਆ।
ਆ ਹੈਗੀ ਆ ਚਣਾ ਦਾਲ ਨੱਬੇ ਰੁਪਏ ਕਿਲੋ।
ਇੱਕ ਨਾ ਇੱਕ ਫ੍ਰੀ ਵੀ ਆ ਦੇਖੋ ਨਾ, ਦੋ ਕਿਲੋ ਫ੍ਰੀ ਹੋ ਜਾਣੀ ਆ ਇੱਕ ਹਿਸਾਬ ਦੀ, ਇੱਕ ਕਿਲੋ।
ਹਾਂ, ਦੋ ਕਿਲੋ ਮਤਲਬ ਪੈ ਜਾਣੀ ਤੁਹਾਨੂੰ। ਤੇ ਪੂਰੇ ਹੁਸ਼ਿਆਰਪੁਰ ਦੇ ਵਿੱਚ ਇਹ ਤੋਂ ਸਸਤੀ ਦਾਲ ਮੈਨੂੰ ਨੀ ਲੱਗਦਾ ਕਿਤੇ ਹੈਗੀ ਆ। ਆ ਵੀ ਨੱਬੇ ਰੁਪਏ ਦੀ।
ਹੂੰ ਹੂੰ ਉਹਦਾ ਰੇਟ ਹੈਗਾ ਇੱਕ ਸੌ ਅੱਸੀ ਰੁਪਏ ਲਿਖਿਆ ਹੈ ਨਾ।
ਹੂੰ ਉੱਧਰ ਤਾਂ ਇੱਕ ਸੌ ਅੱਸੀ ਆ।
ਚਣਿਆਂ ਦਾ ਦਾਲ
ਹੂੰ ਬਾਕੀ ਇੱਧਰਲੇ ਪਾਸੇ ਸਾਰੇ
ਆਹ ਜੈਮਸ ਦੇ ਵਿੱਚ ਵੀ ਹੈਗਾ ਸਮਾਨ ਨੜਿਨਵੇਂ ਦਾ ਹੋਇਆ, ਸਿੱਧਾ ਕਾਊਂਟਰ ਹੋਇਆ ਹੋ ਗਿਆ।
ਨੜਿਨਵੇਂ। ਆ ਡਾਬਰ ਹਨੀ ਵੀ buy one get one free. ਇੱਧਰਲੇ ਪਾਸੇ ਸੌਸੇਜ ਵੀ ਸਾਰੀਆਂ।
ਆਹ ਨੇ ਜਿਹੜਾ ਮਿਕਸ ਨਹੀਂ ਆਪਣੇ ਨੇ ਕਾਜੂ ਕਿਸ਼ਮਿਸ਼ ਦੇ ਵਿੱਚ ਭੁੱਜੇ ਜਿਹੜਾ ਹੁੰਦਾ।
ਆ ਕਿਸਾਨ ਕੈਚਅਪ, ਇੱਥੇ ਵੀ ਪੰਤਾਲੀ ਪਰਸੈਂਟ ਆਫ ਆ।
ਆਹ ਦੇਖੋ।
Muesli buy one get one free.
ਹੂੰ
ਸਾਰੇ ਓਟਸ, ਮੈਗੀ।
ਮੈਗੀ ਦਾ ਕੀ ਦੇਖੀਏ ਪ੍ਰਾਈਸ, ਅਠਾਰਾਂ ਰੁਪਏ ਪੈਣੀ ਹੈ। ਕੀ ਹੈ ਦੇਖੋ, ਅਠਾਰਾਂ ਰੁਪਏ ਲੈਸ ਕੀ ਹੈ।
ਅਠਾਰਾਂ ਰੁਪਏ ਲੈਸ ਆ ਐਮ ਆਰ ਪੀ ਤੇ।
ਹਾਂ,
ਆ ਚਿੰਗ ਸ਼ੇਜ਼ਵਾਨ ਜਿਹੜੇ ਇਹਨਾਂ ਤੇ ਵੀ।
ਆਹ ਦੇ ਨੀ ਇੰਡੀਆ ਇੰਡੀਆ ਗੇਟ ਦਾ ਅਪ ਲਾਈਫ, ਇਹ ਪੈਣਾ ਤਿੰਨ ਲੀਟਰ ਆ, ਇਹ ਤਿੰਨ ਲੀਟਰ ਆ, ਇੱਕ ਸੌ ਤਿਰਾਸੀ ਰੁਪਏ ਹੈ।
ਹੂੰ
ਸਹੀ ਹੈ ਸਰ, ਕਿੰਨਾ ਫਰਕ ਪੈ ਗਿਆ ਨਾ, ਮਤਲਬ ਉਹਦੇ ਵਿੱਚੋਂ ਲੈਸ ਇੱਕ ਸੌ ਤਿਰਾਸੀ ਰੁਪਏ ਲੈਸ ਹੋ ਗਏ, ਪੰਜ ਸੌ ਸਾਢੇ ਪੰਜ ਸੌ ਹੀ ਹੋ ਗਿਆ।
ਬਾਕੀ ਇੱਧਰਲੇ ਪਾਸੇ ਸਾਰੇ ਮਸਾਲੇ ਵਗੈਰਾ ਸਾਰੇ ਲੈਸ 'ਚ।
ਆਹ ਇੱਕ ਸੌ ਇਕਿਆਸੀ ਰੁਪਏ ਦਾ ਫੋਰਚੂਨਰ ਦਾ ਤੇਲ ਹੈ ਨਾ ਇੱਕ ਲੀਟਰ ਦਾ। ਆਹ ਜਿਹੜੀ ਹੈਗੀ ਪੀ ਮਾਰਕਾ ਹੈਗਾ ਦੋ ਸੌ ਪੰਜ ਰੁਪਏ ਦਾ, ਸਹੀ ਆ।
ਹੂੰ
ਆਹ ਇੰਡੀਪੈਂਡੈਂਸ ਵਾਲਾ ਇਹ ਹੈਗਾ ਵਾ ਇੱਕ ਸੌ ਪੈਂਹਠ ਰੁਪਏ ਲੀਟਰ।
ਇੱਧਰ ਦੇਖਿਓ, ਦਾਵਤ ਦੇ ਰਾਈਸ ਡੇਲੀ ਯੂਜ਼ ਵਾਲੇ ਤਰਵੰਜਾ ਰੁਪਏ ਕਿਲੋ।
ਹੂੰ ਦਾਵਤ ਦੇ ਕਿੰਨੇ ਆ?
ਆਹ ਵਾਲੇ ਤਰਵੰਜਾ ਰੁਪਏ ਕਿਲੋ, ਇਹ ਵੀ
ਹਾਂ, ਇਹ ਹੋਣੀ ਆ ਉਹ ਪੰਜ ਕਿੱਲੋ ਦੀ ਹੈ ਨਾ, ਪੰਜ ਸੌ ਤੀਹ ਰੁਪਏ ਦੀ, ਤਰਵੰਜਾ ਰੁਪਏ ਕਿੱਲੋ।
ਪੰਜ ਸੌ ਤੀਹ ਰੁਪਏ ਦੀ। ਹਮ
ਸਹੀ ਆ। ਆਹ ਦੇਖੋ ਫੋਰਚੂਨ ਦਾ ਨੀ ਇੱਕ ਸੌ ਉੱਨੀ ਰੁਪਏ ਦਾ ਫੋਰਚੂਨ ਦਾ ਰਿਫਾਈਨਡ ਆਇਲ।
ਇੱਕ ਸੌ ਉੱਨੀ ਰੁਪਏ ਦਾ। ਇਸ ਕੋਲਾ
ਰੇਟ ਸਾਰੇ ਲਿਖੇ ਦਾਲਾਂ ਦੇ ਨਾ ਕਿੰਨੇ ਕਿੰਨੇ ਦਾ।
ਅੱਧਾ ਕਿਲੋ ਵੀ ਆ, ਦੂਸਰੀਆਂ ਵੀ ਆ।
ਹੂੰ ਆਹ ਤੇ ਮਿਕਸ ਦਾਲ ਆ।
ਸਾਰਿਆਂ ਤੇ buy one get one free ਆ, ਤਰਵੰਜਾ ਤਰਾਨਵੇਂ ਰੁਪਏ ਕਿਲੋ ਮਿਕਸ।
ਹੂੰ ਆ ਮਿਕਸ ਹੋ ਗਈ। ਆਹ ਮਿਕਸ ਦਾਲ ਆ। ਹੂੰ ਇਹ ਤਾਂ ਤਰਾਨਵੇਂ ਰੁਪਏ ਕਿੱਲੋ ਹੋ ਗਈ ਹਨਾ।
ਹਮ ਬਾਕੀ ਮਾਂਹ ਛੋਲਿਆਂ ਦੀ ਦਾਲ, ਬੜੇ ਮਸਰਾਂ ਦੀ ਦਾਲ
ਪੰਜ ਕਿੱਲੋ ਥੈਲੀ ਇਹ ਹੈਗੀ ਆ ਅੱਠ ਸੌ ਪੰਜਾਹ ਰੁਪਏ।
ਤੇ ਇੱਧਰ ਪਾਸੇ ਸਾਰੇ ਫਰੂਟਸ।
ਰੱਥ ਕੇ ਹੈਗਾ ਵਾ ਇੱਕ ਸੌ ਉਣੰਜਾ ਰੁਪਏ ਦਾ। ਤੇ ਗੋਵਰਧਨ ਘੇ ਕਿੰਨੇ ਦਾ? ਇਹ ਹੈਗਾ ਵਾ ਸੱਤ ਸੌ ਵੀਹ ਰੁਪਏ ਦਾ। ਉਹਦੇ ਸੱਠ ਰੁਪਏ ਲੈ ਸਕਦੇ। ਤੇ ਹੋਰ ਕਈ ਘਿਆਂ ਦੇ ਰੇਟ ਅਲੱਗ-ਅਲੱਗ ਹੈਗੇ ਆ। ਵੇਰਕਾ ਦਾ ਘੇ ਹੈਗਾ ਛੇ ਸੌ ਤੀਹ ਰੁਪਏ ਦਾ। ਤੇ ਮਿਲਕ ਫੂਡ ਵਾਲਿਆਂ ਦਾ ਪੰਜ ਸੌ ਉੱਨੀ। ਦੇਸੀ ਘੇ
ਹਾਂ।
ਕਿੰਨੇ ਕਿੰਨੇ ਕੇ ਆ ਗਲਾਸ ਛੋਟੇ ਛੋਟੇ ਉੱਨੀ ਰੁਪਏ ਦਾ ਹੈ।
ਹਮ
ਨਿੱਕੇ ਜਿਹੇ ਨੀ ਆ ਕੋਲੀ ਕਿੰਨੀ ਨਿੱਕੀ ਜਿਹੀ ਬੋਲ
ਹਮ
ਆਹ ਉੱਨੀ ਰੁਪਏ ਰੇਟ,
ਵਧੀਆ ਸਾਰਾ ਸਮਾਨ ਸਟੀਲ ਦਾ।
ਨਿੱਕੀ ਜਿਹੀ ਆ, ਸਹੀ ਹੈ ਨਾ। ਬਾਕੀ ਇੱਧਰ ਆ ਉਣੰਜਾ ਦੇ ਆ ਕੜਛੀ ਦੀ ਨੀ ਯਾਰ।
ਆ ਬਾਕੀ buy one get one free ਵੀ ਆ।
ਹੂੰ ਆਹ ਤੇ ਨੀ ਆ ਜਿਹੜਾ ਹੋਟਲਾਂ 'ਚ ਦਿੰਦੇ ਨੀ ਦਾਲ ਲੈਂਦੇ ਹੁੰਦੇ, ਇੱਧਰ ਹੀ ਚ ਪਾ ਕੇ ਦਿੰਦੇ ਹੁੰਦੇ ਨਿੱਕੀ ਨਿੱਕੀ ਹਨਾ, ਨਿੱਕੀ ਨਿੱਕੀ ਦੀ।
ਆਹ ਜਿੱਦਾਂ ਗਲਾਸ ਆ
ਆਹ ਪਲੇਟਸ ਸੈਲੋ ਦੀ
ਇੱਕ ਸੌ ਬਾਈ ਰੁਪਏ ਦੀਆਂ,
ਇੱਕ ਸੌ ਬਾਈ ਰੁਪਏ ਦੀ ਇੱਕ ਨਾ ਇੱਕ ਫ੍ਰੀ ਹੈ ਨਾ।
ਇੱਕ ਸੌ। ਹਾਂ,
ਸਹੀ ਆ।
ਉਹ ਦੇਖੋ ਲਿਖਿਆ ਨਾ ਇੱਕ ਸੌ ਬਾਈ, buy one get one free.
ਹੂੰ ਠੀਕ ਆ ਨਾ,
ਹੂੰ ਆਹ ਦਿਖਾ ਵੀ, ਇਹ ਪਲਾਸਟਿਕ ਦੀ ਆ।
ਸਹੀ ਆ। ਤੇ ਆਹ ਦੇਖੋ ਛੋਟੇ ਜਿਹੇ ਨਾ ਗ੍ਰਾਈਂਡਰ ਜੇ, ਇਹ ਹੈਗਾ ਵਾ ਤੇਈ ਸੌ ਨੜਿਨਵੇਂ ਰੁਪਏ ਦੇ ਆ। ਹੈ ਠੀਕ ਆ। ਆਹ ਜੂਸਰ ਵਾਂਗੂ ਆ ਤੇ ਨੀ ਇਹ ਹੈਗਾ ਵਾ ਇਕੱਤੀ ਸੌ ਨੜਿਨਵੇਂ ਰੁਪਏ ਦਾ, ਸਤਾਰਾਂ ਸੌ ਇਕਾਨਵੇਂ ਰੁਪਏ ਸੇਵ ਲੈਸ। ਕਿੰਨੇ ਸਹੀ ਆ। ਮੈਟ ਕੀ ਹੈ? ਮੈਟ ਦਾ ਕੀ ਰੇਟ ਆ?
ਕਦੇ ਮੈਂ ਤਾਂ ਨਹੀਂ ਇਹਦੀ ਪੈਨਸਲ ਵਗੈਰਾ ਦੇਖਣ ਦਈ।
ਹੂੰ ਆਹ ਦੇਖੋ ਕੀ ਰੇਟ ਹੈ ਇਹਦਾ। ਆਹੋ ਦੋ ਸੌ ਉਨਤਾਲੀ ਰੁਪਏ ਦਾ, ਨਹੀਂ ਦੋ ਸੌ ਉਣੰਜਾ ਰੁਪਏ ਦਾ, ਸੋਰੀ ਉਨਤਾਲੀ ਕਹਿ ਗਿਆ।
ਆਹ ਡੇਢ ਸੌ ਰੁਪਏ ਦੇ ਹਿਸਾਬ ਨਾਲ, ਇੱਕ ਹਿਸਾਬ ਦਾ ਸਿੱਧਾ ਡੇਢ ਸੌ ਰਾਊਂਡ ਫਿਗਰ ਹੀ ਕਰ ਲੈਂਦੇ ਆ ਨਾ ਮੈਟ। ਉਹ ਤਾਂ ਸੌ ਰੁਪਏ ਦੇ ਵਿੱਚ ਵੀ ਹੈਗੇ ਆ ਨੀ ਛੋਟੇ ਛੋਟੇ ਜਿਹੇ। ਬਾਕੀ ਜੇ ਤੁਸੀਂ ਟੈਚੀ ਵੀ ਲੈਣੇ, ਟੈਚੀ ਵੀ ਹੈ ਜੀ ਅਠਾਰਾਂ ਸੌ ਵੀਹ ਰੁਪਏ ਦਾ। ਇਹ ਹੈਗਾ ਜੀ, ਦੇਖੋ ਜੀ, ਅਲੱਗ-ਅਲੱਗ ਸਾਈਜ਼ ਦੇ ਹਿਸਾਬ ਨਾਲ। ਛੇ ਸੌ ਰੁਪਏ ਦਾ ਹੈਲਮਟ ਆ, ਛੇ ਸੌ ਦੇ। Buy one get one free ਹੈ ਨੀ ਹੈ। ਹਾਂ, ਉਧਰ ਵੀ ਦੇਖੋ, ਕਾਫੀ ਖਰੀ ਸੇਲ ਲੱਗੀ ਹੋਈ ਹੈ। ਪੰਤਾਲੀ ਰੁਪਏ, ਵੀਹ ਰੁਪਏ, ਹਰ ਤੇ ਅਲੱਗ-ਅਲੱਗ ਰੇਟ ਲੈਸ ਹੋਏ ਆ, ਹੈ ਨੀ?
ਹੂੰ।
ਹੈ ਨੀ, ਪਤਾ ਨੀ ਕੀ ਪਸੰਦ ਕਰੀ ਜਾਂਦੇ ਆ।
ਮੈਂ ਜ਼ਰੂਰੀ
ਪੂਰੇ ਮੋਲ ਦੇ ਵਿੱਚ ਕੀਵੀ ਲੈ ਕੇ ਆਏ ਆ ਆਪਾਂ, ਹੈਂ।
ਹਾਂ, ਦੋ।
ਤੇ ਕਾਫੀ ਅੱਛੇ ਡਿਸਕਾਊਂਟ ਹੈ ਨੀ, ਆਹ ਦੇਖੋ ਉੱਪਰ ਵੀ ਹੈ ਨਾ। ਹਾਂ, ਤੇ ਸੰਗਤ ਨੇ ਕਹਿਣਾ ਤੁਸੀਂ ਫਲੱਸ਼ ਵਾਲੇ ਦਿਖਾਈ ਜਾਂਦੇ ਆ ਤੁਸੀਂ।
ਉਹ ਦੇਖੋ, ਇਹ ਸੈਕਸ਼ਨ ਹੀ ਉਹ ਵਾਲਾ ਤਾਂ।
ਆਹ ਹਾਰਪਿਕ, ਹਾਂ ਹਾਰਪਿਕ ਦੇ ਐ ਨੀ ਇੱਧਰ। ਇਹ ਚਾਰ ਸੌ ਵੀਹ ਰੁਪਏ ਦਾ, ਪੰਜਾਹ ਰੁਪਏ ਲੈਸ ਹਾਰਪਿਕ ਦੇ ਉੱਤੇ। ਚਲੀਏ,
ਆ ਸਾਰੇ ਮੈਨੀ ਪੋਕੋ ਉੱਦਾਂ ਕਿੰਨੇ ਦੀ ਐਮ ਆਰ ਪੀ ਆ? ਤੇ ਸਮਾਰਟ ਪ੍ਰਾਈਸ ਛੇ ਸੌ ਅੱਸੀ ਰੁਪਏ,
ਇਹ ਚਾਰ ਸੌ ਵੀਹ ਰੁਪਏ ਹੈ ਨਾ? ਨਹੀਂ, ਚਾਰ ਸੌ ਵੀਹ ਲੈਸ ਆ, ਛੇ ਸੌ ਅੱਸੀ ਰੁਪਏ।
ਛੇ ਸੌ ਅੱਸੀ ਰੁਪਏ।
ਹਾਂ ਸੋਰੀ, ਮੈਂ ਥੋੜਾ ਭੁਲੇਖਾ ਲੱਗ ਗਿਆ ਸੀ ਮੈਨੂੰ। ਬੱਚਿਆਂ ਦੀ ਕਲੈਕਸ਼ਨ ਕਰੀ ਹੈ ਨਾ ਕਾਫੀ ਕੁਛ ਹੈ ਨਾ।
Buy one get one free ਵੀ ਆ।
ਆਹ ਦੇ ਗੋਦਰੇਜ ਦੇ ਸਾਬਣ ਲੈਣਾ ਨਾ, ਸੋਰੀ ਗੋਦਰੇਜ ਗਿਆ ਤਾਂ Johnson Baby, sorry, ਮੂੰਹ ਦੇ ਗੋਦਰੇਜ ਹੀ ਨਿਕਲਦਾ ਰਹਿੰਦਾ।
ਗੋਦਰੇਜ ਆ, Johnson baby. Ponds the fifty percent off, clean and clear buy one get one free.
ਹੂੰ,
M R P ਦੋ ਸੌ ਚਾਲੀ ਰੁਪਏ ਦਾ ਇੱਕ।
ਸਹੀ ਹੈ ਨਾ, ਕਾਫੀ ਲੈਸ ਹੈ ਨਾ।
ਹੂੰ।
ਆ ਕਲਰ ਤੇ ਦੋ ਰੁਪਏ ਲੈਸ।
ਬਾਕੀ ਆ ਵੀ ਸੈਨੀਟਰੀ ਪੈਡ ਵੀ buy one get one free ਸਾਰੇ।
ਹੂੰ, ਤੇ ਸਾਹਮਣੇ ਦੇਖੋ ਆਇਲ।
ਆ ਸਾਰੇ ਸ਼ੈਂਪੂ ਵੀ ਜਿਹੜਾ ਮਰਜ਼ੀ ਲਓ ਤੁਸੀਂ, buy one get one free.
ਹਾਂ ਵੇ ਹਨਾ,
ਬਹੁਤ ਆਫਰ ਆਉਂਦਾ ਸੱਚੀ।
ਆਹ ਦੇਖੋ ਪੰਜ ਸੌ ਇਕਾਹਠ ਰੁਪਏ ਦਾ ਲੈਸ ਆ, ਚਾਰ ਸੌ ਸੱਠ ਰੁਪਏ ਦਾ ਪੈਣਾ।
ਹੂੰ। ਸਿੱਧਾ ਹੀ ਪੰਜ ਪੰਜ ਸੌ, ਚਾਰ ਚਾਰ ਸੌ ਰੁਪਏ ਆਫ ਆ।
ਹੂੰ, ਇਹ ਨਹੀਂ, ਸੈਂਸੋਡਾਈਨ ਦੇ ਹੈਗਾ ਜੀ ਚੌਦਾਂ ਰੁਪਏ ਲੈਸ ਤੇ ਕਾਫੀ ਅੱਜ ਸਸਤਾ, ਪੱਚੀ ਰੁਪਏ ਲੈਸ, ਪੰਜਾਹ ਪਰਸੈਂਟ ਆਫ ਆ ਨੀ ਡੈਟੋਲ ਸਾਬਣ ਦੇ ਉੱਤੇ। ਹਾਂ, ਇੱਥੇ ਵੀ ਦੇਖੋ ਪੰਜਾਹ ਰੁਪਏ ਲੈਸ ਡੈਟੋਲ ਸਾਬਣ ਹੈ ਨੀ। ਆ ਦੇਖੋ ਕਾਫੀ ਅੱਛੇ ਅੱਛੇ ਲੈਸ ਆ।
ਬਾਕੀ A to Z ਸਮਾਨ ਮਿਲ ਜਾਂਦਾ, A to Z ਸਾਰੇ ਦਾ ਸਾਰਾ।
ਉਹ ਦੇਖੋ ਐ ਨੀ ਅੱਗੇ ਅੱਗੇ ਦੌੜੇ ਫਿਰਦੇ ਆ।
ਪੱਤੀ ਦੇ ਪੈਕਟ ਸਤਾਈ ਰੁਪਏ ਆਫ।
ਹਾਂ, ਇਹ ਹਾਂ ਟਾਟਾ ਅਗਨੀ ਦਾ ਸਤਾਈ ਰੁਪਏ ਆਫ ਆ ਹੈ ਨੀ।
ਆ ਜਾਓ ਜਲਦੀ, ਆ ਜਾਓ ਹੁਣ ਜਲਦੀ।
ਮੈਂ ਕਿਹਾ ਨਿੱਕੀ ਵਾਸਤੇ ਆਹ ਲੈ ਲਈਏ। ਆਹ ਦੇ ਸੱਠ ਰੁਪਏ ਦੇ ਕਿੰਨੇ?
ਨਹੀਂ, ਉਹਨੇ ਉਹ ਲੈਣੀ ਆ।
ਚਾਰ ਪੰਜ ਛੇ, ਛੇ ਪੀਸ ਬਿਸਕਟ ਲੈਣੇ ਹਲੇ। ਆਹ ਕੁਝ ਵੀ ਚੱਕੋ ਉਣੰਜਾ ਰੁਪਏ ਦੇ ਵਿੱਚ, ਤੇ ਹੋਗਾ ਉਹ ਹੈਗਾ ਨੜਿਨਵੇਂ ਦੇ ਵਿੱਚ। ਆਹ ਦੇਖੋ ਕਿੰਨੇ ਸੋਹਣਾ। ਲਓ ਜੀ, ਬੋਲ ਦੇਖੋ ਕਿੰਨੀ ਸੋਹਣੀ ਹੈ, ਪੰਜਾਹ ਰੁਪਏ ਦੇ ਵਿੱਚ। ਆਹ ਨੜਿਨਵੇਂ ਰੁਪਏ ਦੇ ਵਿੱਚ। ਲਓ ਜੀ, ਰੈੱਡ ਬੁੱਲ। ਬੱਕਿਆ ਘਿਆਂ ਦੇ ਅਲੱਗ-ਅਲੱਗ ਰੇਟ। ਮੈਂ ਹਲਦੀ ਦੇ ਉੱਤੇ ਤੇਤੀ ਪਰਸੈਂਟ ਆਫ, ਮਸਾਲਿਆਂ ਉੱਤੇ ਪੱਚੀ ਪਰਸੈਂਟ।
ਉਹ ਸਰ
ਆ ਦੇਖੋ ਜੀ, ਨਹੀਂ ਹੁਣ ਬਿੱਲ ਕਰਾਉਣ ਲੱਗੇ। ਨੋ ਪੈਂਹਠ ਰੁਪਏ ਕਿਲੋ ਬਾਸਮਤੀ। ਦੇਖੋ ਚਾਵਲ ਕਿੰਨੇ ਸੋਹਣੇ ਆ, ਵਧੀਆ। ਆ ਪਚਾਸੀ ਰੁਪਏ ਦੇ। ਲਓ ਜੀ, ਦੇਖੋ ਕਿੰਨੇ ਸੋਹਣੇ ਆ, ਅਲੱਗ-ਅਲੱਗ ਤੁਹਾਨੂੰ ਵੈਰਾਈਟੀ ਮਿਲ ਜੂਗੀ। ਉਧਰ ਦੇਖੋ ਜੀ, ਅਲੱਗ-ਅਲੱਗ ਰੇਟ ਹੈ ਜੀ। ਪੁਲਾਅ ਵਾਲੇ ਚਾਵਲ ਜਿਹੜੇ ਹੈਗੇ ਆ, ਇਹ ਕਿੰਨੇ ਦਾ? ਉਣਾਸੀ ਦਾ, ਇੱਕ ਸੌ ਸੱਤਰ ਰੁਪਏ ਦਾ ਜੀ। ਲਓ ਜੀ, ਅਲੱਗ-ਅਲੱਗ ਰੇਟ ਸਬਜ਼ੀਆਂ ਮਿਲੂਗੀਆਂ। ਦੇਖੋ ਬਨਾਨਾ ਵਗੈਰਾ ਔਰ ਫਰੂਟ ਵਗੈਰਾ, ਅਲੱਗ-ਅਲੱਗ ਰੇਟ ਕੇ ਸਾਰਿਆਂ ਦੇ। ਉਹ ਜੀ ਆਵੋਕਾਡਾ ਜੀ, ਚੱਕੋ ਜੀ ਸੌ ਰੁਪਏ ਦਾ।
Camel colour. Sir ਦਾ ਕਰੋ ਦਰਸ਼ਨ।
ਚਲੋ ਜੀ, ਆ ਗਏ ਜੀ ਆਪਾਂ ਰਿਲਾਇੰਸ ਮਾਲ ਚੋਂ,
ਕਹਿੰਦੇ ਮੈਂ ਆਨਾ, ਮੇਰੀ ਵੀਡੀਓ ਬਣਾਈ। ਆਹੋ, ਮੈਂ ਕਿਹਾ ਤੁਸੀਂ ਬਹੁਤ ਸ਼ਾਪਿੰਗ ਕਰਾਈ ਮੈਨੂੰ।
ਚਲੀਏ ਹੁਣ।
ਤੇ ਲਓ ਜੀ ਸੰਗਤ ਜੀ, ਇਹ ਸੀਗੀ ਅੱਜ ਦੀ ਵੀਡੀਓ ਤੇ ਰਿਲਾਇੰਸ ਮਾਲ ਤੇ ਸਮਾਰਟ ਬਾਜ਼ਾਰ ਵੈਸੇ ਤਾਂ ਨਾਮ, ਤੇ ਵੈਸੇ ਸਾਰੇ ਇਹਨੂੰ ਰਿਲਾਇੰਸ ਮਾਲ ਦੇ ਨਾਮ ਨਾਲ ਹੀ ਆਪਣੇ ਹੁਸ਼ਿਆਰਪੁਰ 'ਚ ਜਿਹੜਾ ਕਿ ਫੇਮਸ ਆ। ਤੇ ਬਾਕੀ ਬਹੁਤ ਭਾਰੇ ਭਾਰੇ ਡਿਸਕਾਊਂਟ ਉੱਥੇ ਚੱਲਦੇ ਪਏ ਆ। ਅਗਰ ਤੁਸੀਂ ਕੁਝ ਵੀ ਲੈਣਾ ਦਾਲਾਂ ਵਗੈਰਾ ਤਾਂ ਤੁਹਾਨੂੰ ਪੂਰੇ ਹੁਸ਼ਿਆਰਪੁਰ ਦੇ ਵਿੱਚ ਮਤਲਬ ਇੱਕ ਕੇਜੀ ਦਾਲ ਦੇ ਉੱਤੇ ਤੁਹਾਨੂੰ ਦੋ ਕਿਲੋ ਦਾਲ ਵਗੈਰਾ ਨਹੀਂ ਮਿਲਦੀ ਹੈਗੀ। ਤੇ ਬਾਕੀ
ਹਾਂ, ਬੜੇ ਅੱਛੇ ਡਿਸਕਾਊਂਟ, ਬਹੁਤ ਵਧੀਆ ਡਿਸਕਾਊਂਟ ਆ। ਤੇ ਵੀਡੀਓ ਵੱਧ ਤੋਂ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਦੀ ਹੈਲਪ ਹੋ ਸਕੇ।
ਤੇ ਸਾਰੀ ਦੀ ਸਾਰੀਆਂ ਚੀਜ਼ਾਂ ਤੇ ਬਾਈ ਵਨ ਗੈਟ ਵਨ ਦਾ ਆਫਰ ਆ, ਤੁਸੀਂ ਜਾ ਕੇ ਫਾਇਦਾ ਲੈ ਸਕਦੇ ਆ। ਤੇ ਵੀਡੀਓ ਕਿੱਦਾਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਵਧੀਆ ਲੱਗੀ, ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਾਕੀ ਹੁਣ ਚੱਲਦੇ ਆ, ਠੀਕ ਆ, ਮਿਲਾਂਗੇ ਤਾਂ ਨੈਕਸਟ ਵੀਡੀਓ, ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ, ਜੈ ਮਾਤਾ ਦੀ।
ਜੈ ਮਾਤਾ ਦੀ।